Guys, welcome back my new vlog.
ਵੱਡੇ।
ਤੇ ਕੀ ਹਾਲ ਚਾਲ ਹੈ ਸਾਰਿਆਂ ਦਾ? ਮੈਨੂੰ ਆਸ ਆ ਕਿ ਤੁਸੀਂ ਸਾਰੇ ਠੀਕ ਹੀ ਹੋਗੇ, ਬਾਕੀ ਹੋਣੇ ਵੀ ਚਾਹੀਦੇ ਜੇ।
ਆਏ ਹਾਏ, ਪੂਰੀ ਵਡੋਦਰਾ ਵਾਲੀ ਫੀਲਿੰਗ ਲਈ ਵੀਰ ਨੇ।
ਤੇ ਹੋਰ ਮਤਲਬ ਆਪਾਂ ਅੱਜ ਚੱਲੇ ਆ, ਆਪਾਂ ਚੱਲੇ ਆ ਕੋਟਲੀ। ਕੋਟਲੀ ਚੱਲੇ ਆ ਨਾ ਆਪਾਂ?
ਹਾਂਜੀ ਹਾਂਜੀ।
ਆਪਾਂ ਚੱਲੇ ਕੋਟਲੀ ਤੇ ਇਹ ਉੱਥੇ ਜਾ ਕੇ ਪਤਾ ਲੱਗੂਗਾ ਕਿ ਕਿਉਂ ਚੱਲੇ ਆ, ਕੀ ਕੰਮ ਕਰਨ ਚੱਲੇ ਆ ਤੇ ਕੰਮ ਹੁੰਦਾ ਵਾ ਉੱਥੇ। ਤੇ ਵੇਖੀਏ ਜਾ ਕੇ। ਤੇ ਇਸ ਟਾਈਮ ਪਹੁੰਚ ਗਏ ਆਪਾਂ ਥਾਣੇ ਦੇ ਅੱਗੇ। ਥਾਣਾ ਡੇਰਾ ਆ ਗਿਆ ਏ। ਇਹਦੇ ਨਾਲ ਰਿਸ਼ਤੇ ਪੁਰਾਣੇ ਆ, ਪਰ ਦੱਸੀ ਤਾਂ ਨਹੀਂ ਕਿਸੇ ਨੂੰ।
ਠੀਕ ਹੈ ਠੀਕ ਹੈ, ਦੱਸਣਾ ਵੀ ਨਹੀਂ।
ਹੋਰ ਫਿਰ ਆਪਾਂ, ਮੈਂ ਵੀ ਇੱਥੋਂ ਚੌਂਕ ਤੋਂ ਅਸੀਂ ਨਾ ਛੇਤੀ ਗੱਡੀ ਕੱਢ ਕੇ ਤੇ ਛੇਤੀ ਨਿਕਲੀਏ। ਉਹ ਸੱਚ ਮੈਂ ਤੇ ਭੁੱਲ ਹੀ ਗਿਆ ਤੁਹਾਨੂੰ ਇਹ ਦੱਸਣਾ ਵੀ ਇੱਥੋਂ ਵੀਰ ਨੂੰ ਵੀ ਲੈ ਕੇ ਜਾਣਾ ਵਾ। ਗੋਪੀ ਵੀਰ ਨੇ ਵੀ ਨਾਲ ਹੀ ਜਾਣਾ। ਗੋਪੀ ਵੀਰ ਵੱਡਾ ਬੰਦਾ ਇੱਕ ਨਾਲ ਚਾਹੀਦਾ ਹੁੰਦਾ।
ਸਿਆਣਾ ਬੰਦਾ।
ਹਾਂ, ਮਤਲਬ ਵੱਡਾ ਬਹੁਤਾ ਨਹੀਂ ਕਹਿ ਸਕਦੇ, ਸਿਆਣਾ ਬੰਦਾ। ਸਾਡੇ ਚੋਂ ਸਿਆਣਾ ਵੀ ਆ ਗੋਪੀ।
ਫੋਨ ਲਾ ਲਓ ਫਿਰ ਇੱਕ ਜਣਾ ਵੇਖੀਏ।
ਹੁਣ ਅਸੀਂ ਜਾਣ ਡੇ ਆ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਜਾ ਕੇ ਤੇ ਉੱਥੇ ਗੋਪੀ ਵੀਰ ਨੂੰ ਆਖੀਏ ਵੀ ਆ ਜਾ ਵੀਰ ਜੀ, ਬਾਹਰ ਆਓ ਤੇ ਚੱਲੀਏ ਫਿਰ। ਨਾਲੇ ਤੁਹਾਨੂੰ ਦੱਸਦੇ ਰਹਿੰਦੇ ਆ ਕੀ ਕਰਨ ਲੱਗੇ, ਕਿੱਦਾਂ ਕੀ ਹਿਸਾਬ ਕਿਤਾਬ ਆ। ਤੇ ਵੇਖੋ ਫਿਰ ਅੱਜ ਦਾ ਵਲੌਗ ਇੰਟਰਸਟਿੰਗ ਹੁੰਦਾ ਕਿ ਨਹੀਂ, ਕਰ ਦਿੰਦੇ ਨਹੀਂ ਤੇ।
ਆ ਨਹੀਂ ਆ।
ਇਹ
ਅੱਛਾ, ਉਹ ਆਂਦਾ ਫਿਰ ਤੁਸੀਂ ਹੋ ਆਓ, ਤੁਸੀਂ ਤਿੰਨ ਜਣੇ ਹੈਗੇ ਜੇ।
ਲਓ ਜੀ, ਗੱਲ ਹੋਣ ਡਈ ਆ।
ਉਹਨੂੰ ਕਹ ਆਇਆ ਨਾਲ।
ਲਓ ਜੀ, ਹਜੇ ਅਸੀਂ ਐਂਟਰੀ ਕਰਨ ਲੱਗੇ ਹਾਂ ਬਸ।
ਹਾਂ, ਫਿਰ ਦੱਸ। ਹਾਂ ਹਾਂ,
ਸਿਆਣਾ ਗੱਲਬਾਤ ਕਰੇਗਾ ਜਿਹੜੀ ਕਰਨੀ ਉੱਥੇ।
ਉਹ ਆਂਦਾ ਗੱਲਬਾਤ ਕਰੀ ਤੂੰ ਆਣ ਕੇ।
ਲਓ ਜੀ, ਮੈਨੂੰ ਲੱਗਦਾ ਸਿਆਣਾ ਬੰਦਾ ਥੋੜਾ ਜਿਹਾ ਪੈਰ ਪਿੱਛੇ ਕਰ ਗਿਆ ਹੈ। ਬਾਕੀ ਵੇਖਦੇ ਆ ਮੰਨਦਾ ਹੈ ਕਿ ਨਹੀਂ, ਗੱਲਬਾਤ ਕਰ ਰਹੇ ਆ।
ਅੱਛਾ, ਉਹ ਆਂਦਾ ਤੁਸੀਂ ਆਪੇ ਆਂਦਾ ਉੱਥੇ ਜਾ ਕੇ ਆਂਦੇ ਫਾਸਟ ਵਾਲਾ ਕਰਨਾ ਵਾ, ਆਂਦਾ ਗੱਲ ਕੀ ਕਰਨੀ ਉਹਨਾਂ ਨਾਲ। ਚੱਲ ਠੀਕ ਆ ਫਿਰ। ਓਕੇ ਓਕੇ।
ਵੇਖੋ ਕੀ ਗੱਲ ਬਣਦੀ ਆ। ਓਕੇ, ਚਲੋ ਵੀ ਗਾਇਸ, ਹੁਣ ਆਪਣਾ ਨਤੀਜਾ ਫਾਈਨਲ ਹੋ ਚੁੱਕਿਆ ਹੈ। ਅਸੀਂ ਸਿਰਫ ਤਿੰਨ ਜਾਣੇ ਜਾ ਰਹੇ ਹਾਂ, ਚੌਥਾ ਬੰਦਾ ਸਾਨੂੰ ਧੋਖਾ ਦੇ ਗਿਆ, ਗੋਲੀ ਪਾ ਗਿਆ ਹੈ।
ਗੋਲੀ ਪਾ ਗਿਆ, ਗੋਲੀ ਪਾ ਗਿਆ। ਨਹੀਂ, ਗੋਲੀ ਨਹੀਂ, ਸੇਵਾ ਕਰਨ ਡਿਆ ਉਹ।
ਵੀਰ ਸੇਵਾ ਕਰਨ ਡਿਆ ਵਾ। ਵੀਰ ਨੇ ਸੁਖਨਾ ਸੁੱਖੀ ਸੀ, ਨਹੀਂ ਦੱਸਣੀ ਉਹ, ਉਹ ਵੀਰ ਦੀ ਆਪਣੀ ਸੁਖਨਾ। ਤੇ ਬਾਕੀ ਆਪਾਂ ਹੁਣ ਯਾਰ ਆਪਾਂ ਨਾ ਬੜੇ ਚਿਰ ਦਾ ਮੱਥਾ ਮਾਰਨ ਡੇ ਆ। ਆਹ ਦੇਖੋ, ਆ ਇਹਦਾ ਤੇ ਕਨੈਕਟ ਹੀ ਨਹੀਂ ਹੋਣ ਡਿਆ ਯਾਰ, ਇਹ ਕਨੈਕਟ ਹੀ ਨਹੀਂ
ਓ ਯਾਰ
ਪਾਸ ਕੀ ਆ ਤੇ ਗਈ ਲੈ,
ਹੁੰਦਾ।
ਵੇਖੀ ਆ ਵੇਖੀ, ਆਉਣ ਲੱਗਾ ਨਾ ਮਾਈ ਕਾਰ ਆਉਣਾ ਇੱਥੇ।
ਕਨੈਕਟ ਕਰੋ, ਕਨੈਕਟ ਕਰੋ
ਮੈਂ ਕਰਕੇ ਵੇਖ ਲੈਣਾ ਵਾ।
ਮਾਈ ਕਾਰ ਕਰ ਆਪਣਾ ਤੇਰੇ ਆਉਂਦਾ ਨਾ
ਵੀਰ, ਮੇਰੀ ਮਾਈਕ ਆ ਰਿਹਾ।
ਯਾਰ। ਇਹ ਕੀ ਇੱਕ ਚੱਕਰ ਪਾਇਆ ਜਾਂਦਾ ਏ।
ਜਾਂ ਕਾਰ ਰੋਡ ਆਉਣਾ ਹੀ
ਹੈਂਡਸ ਫ੍ਰੀ।
ਉਹ ਪਾਸਵਰਡ ਆਇਆ ਸੀ ਜ਼ੀਰੋ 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 ਜ਼ੀਰੋ, ਮਤਲਬ ਚਾਰ ਜ਼ੀਰੋ ਹੀ।
ਆਹੋ, ਆਈ ਓਲਾ ਆਈਫੋਨ, ਓਲਾ ਵੀ ਆ ਗਈ ਏ। ਓਲਾ ਨੰਗੀ ਲਾਗੋਂ ਦੀ
ਸਰਚਿੰਗ ਤੇ ਚਲ ਗਿਆ ਫੇਰ, ਪਹਿਲਾਂ ਪਾਸਵਰਡ ਆ ਗਿਆ ਸੀ।
ਆਈ ਪਾਸ ਕੀ ਆਈ ਹੁਣ।
ਮੈਨੂੰ ਲੱਗਦਾ ਇਹਨੇ ਕਰ ਲਿਆ, ਪਾਸ ਆ ਗਿਆ। ਹਾਂ,
ਹੋ ਗਿਆ ਤੈਨੂੰ?
ਨਹੀਂ ਆ।
ਪਾਸ ਭਰੋਗੇ ਤੇ ਫੇਰ ਹੀ ਆ, ਪਾਸ ਹੁਣ ਕਿੱਥੇ ਬਣਦੇ ਜੇ।
ਆਹੋ ਹੀ ਹੋਣਾ, ਹੈਂਡਸ ਫ੍ਰੀ ਹੋਣਾ ਜਾਂ
ਹਾਂ, ਇਸ ਇਸੇ ਲਈ ਕਹਿੰਦੇ ਆ ਕਿ ਬਹੁਤੀ ਐਡਵਾਂਸ ਟੈਕਨੋਲੋਜੀ ਵੀ ਸਾਡੇ ਲਈ ਮਾੜੀ ਆ। ਪਹਿਲਾਂ ਆਉਂਦੇ ਹੁੰਦੇ ਸੀ, ਵੇਖ ਲਓ, ਲੀਡ ਵਾਲਾ ਆਉਂਦਾ ਸੀ, ਐ ਲੀਡ ਕੜੁੱਚ ਕੀਤੀ ਤੇ ਗਾਣਾ ਲੱਗ ਜਾਣਾ।
ਮਜ਼ਾ ਸਾਰੇ ਰਾਹ ਲੈਂਦੇ ਜਾਓ। ਹੁਣ ਕਨੈਕਟ ਕਰਨ 'ਚ ਵੇਖ ਲਓ ਕਿੰਨਾ ਟਾਈਮ ਲੱਗਣ ਡਿਆ, ਮੱਥਾ ਖਰਾਬ ਕਰਨ ਡੇ ਆ ਇੱਥੇ।
ਕੜੂਚ ਕੀਤੀ।
ਲਾਈ ਗਾਇਸ, ਗਾਇਸ ਕੀ ਕਰੀਏ? ਲੈ ਗਾਇਸ, ਟਿਸ਼ੂ ਪੇਪਰ ਵੀ ਹੈਗੇ ਆ। ਲੈ ਵੀ ਹੱਥਾਂ ਨੂੰ ਥੋੜਾ ਜਿਹਾ ਤੇਲ ਲੱਗਾ ਸੀ, ਮੈਂ ਕਿਹਾ ਲਾ ਦਈਏ। ਉਹ ਦਾੜੀ ਮੁੱਛ ਨੂੰ ਲਾਇਆ ਸੀ ਤੁਸੀਂ। ਮਾਮਾ ਬੜੇ ਸ਼ੈਤਾਨ ਬੰਦੇ ਤੁਸੀਂ। ਚਲੋ ਵੀ ਕਨੈਕਟ ਹੋ ਗਿਆ ਆ, ਪਰ ਗਾਣਾ ਨਹੀਂ ਲਾ ਕੇ ਦੱਸ ਸਕਦੇ, ਕਾਪੀਰਾਈਟ ਆ ਜਾਂਦਾ ਵੀਰ ਜੀ ਉੱਤੇ। ਤੇ ਇੱਕ ਖੁਸ਼ਖਬਰੀ ਆ, ਇੱਕ ਨੂੰ ਫੇਰਾ ਮਿਲ ਗਿਆ ਗੱਡੀ ਦਾ। ਮਤਲਬ ਇਹ ਕਿ ਯਾਰ ਚੰਗੇ ਭਲੇ ਤੁਰ ਪਏ ਹਾਂ, ਫੇਰ ਵਾਪਸ ਚੱਲੇ ਆ। ਇੱਕ ਸਵਾਰੀ ਲਾਈਏ ਪਿੰਡ ਤੇ ਅਸੀਂ ਦਾਨ ਪੁੰਨ ਕਰਦੇ ਰਹਿੰਦੇ ਆ, ਇਸ ਕਰਕੇ ਨਹੀਂ ਤਾਂ ਯਾਰ ਉਹ ਵੀ ਹਜੇ ਵੀ ਅਸੀਂ ਪਿੰਡ ਵਾਪਸ ਆ ਗਏ ਆ।
ਫਿਰ ਇਹ ਹਜੇ ਹਜੇ ਵੀ ਫੇਰ
ਕੀ ਕਰੀਏ, ਕੀ ਕਰੀਏ, ਨੌਨਸੈਂਸ ਬੰਦਾ ਇੱਕ ਹੋਰ ਆ ਗਿਆ। ਅਜੇ ਵੀਰ ਜੀ ਆ ਗਏ ਨੇ।
ਹਾਂ, ਡਰਨੇ ਤੇ
ਇਹਨੂੰ ਚੇਚਾ ਲੈਣ ਵਾਸਤੇ ਪਿੰਡ ਆਏ ਆ, ਨਹੀਂ ਤੇ ਅਸੀਂ ਕੋਟਲੀ ਚੱਲ ਗਏ ਹਾਂ। ਚਲੋ ਕੋਈ ਗੱਲ ਨਹੀਂ, ਤੁਹਾਨੂੰ ਫੇਰ ਮਿਲਦੇ ਆ ਜਾ ਕੇ। ਜਿੱਦਾਂ ਕਿ ਤੁਸੀਂ
ਕੋਟਲੀ
ਗਾਣਾ ਸੁਣਨਾ ਹੁੰਦਾ ਆ।
ਗਾਣਾ ਕਨੈਕਟ ਆ, ਉਹ ਚੱਕਰ ਕੋਈ ਨਹੀਂ ਆ। ਤੁਸੀਂ ਇਹ ਨਾ ਸਮਝਿਓ ਸਾਨੂੰ ਕਨੈਕਟ ਕਰਨਾ ਨਹੀਂ ਆਉਂਦਾ, ਕਰ ਲਿਆ ਅਸੀਂ ਕਨੈਕਟ ਫਿਰ।
ਚੱਕਰ ਚੱਲਣ ਡਿਆ ਵਾ। ਕਰ ਲਿਆ ਵਾ।
ਹਾਂ, ਤਿੰਨ ਚਾਰ ਸੌ ਸਾਲ ਬਾਅਦ ਪਹੁੰਚੇ ਆ। ਵੇਖ ਲਓ, ਮਸਾਂ ਹੀ ਪਹੁੰਚੇ ਆ ਤੇ ਤਾਂ ਵੀ ਸਾਨੂੰ ਬਾਹਰ ਖਿਲਾਰ ਗਏ ਆ, ਕਹਿੰਦੇ ਖਲੋ ਜਾਓ। ਗਲਤ ਗੱਲ ਹੈ ਨਾ। ਚਲੋ ਜੀ, ਗੱਡੀ ਲਾ ਕੇ ਆ ਗਏ ਆ ਆਪਾਂ ਸਰਵਿਸ ਸਟੇਸ਼ਨ ਤੇ। ਗੱਡੀ ਧੁੱਪਣ ਡਈ ਆ ਉੱਥੇ ਤੇ ਆਪਾਂ ਸੋਚਿਆ ਵੀ ਕੁਝ ਖਾ ਪੀ ਲਈਏ, ਭੁੱਖ ਲੱਗੀ, ਸਵੇਰ ਦੇ ਵਿਹਲੇ ਤੁਰੇ ਫਿਰਦੇ ਆ।
ਖਾ ਕੇ ਤਿੰਨ ਤਿੰਨ ਬਰਗਰ ਬਹਿ ਗਏ ਨੇ। ਸੋ ਵੀਰ ਹੋਣੀ ਅੱਜ ਡੇ ਸੇਵਾ ਕਰਨ ਪੂਰੀ ਸੰਤਾਲੀ ਵਾਲਿਆਂ ਦੀ। ਸੋ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆਜੋ ਖਾਈਏ,
ਹਾਂਜੀ, ਕੀ ਕਹਿੰਦੇ?
ਸ਼ੇਕ ਪਿਆ ਦਈਏ।
ਸ਼ੇਕ ਸ਼ੇਕ ਵੀ ਕਿਹਾ ਵਾ, ਆਉਣ ਲੱਗਾ ਬਸ। ਕਿਆ ਕਿਹੜਾ ਜੇ?
Chocolate
chocolate, okay, chocolate shake ਆਉਣ ਲੱਗਾ। ਸੋ ਸੈਂਡਵਿਚ ਆਉਣੇ ਆ ਜੀ। ਵੀਰ ਹੋਣਾ ਅੱਜ ਖਰਚਾ ਭਾਰੀ ਕੀਤਾ, ਸੈਂਡਵਿਚ ਵੀ ਮੰਗਾਏ।
ਸੈਂਡਵਿਚ ਵੀ ਮੰਗਾਏ ਜੀ? ਮੰਗਾਏ ਸੈਂਡਵਿਚ?
ਆਹੋ, ਉਹਨੂੰ ਇਹ ਵੀ ਨਹੀਂ ਪਤਾ
ਬਸ ਠੀਕ ਆ।
ਸੈਂਡਵਿਚ
ਸੈਂਡਵਿਚ ਵੀ ਮੰਗਾਏ ਆ।
ਮੈਂ ਕਹੀ ਜਾਂਦੇ ਕੁਝ ਹੋਰ ਵੀ ਮੰਗਾਓ।
ਦਿਲ ਨਾ ਛੱਡ, ਮੰਗਾਏ ਸੈਂਡਵਿਚ।
ਹੈਂ,
ਮੈਂ ਦਿਲ ਨਾ ਛੱਡ, ਸੈਂਡਵਿਚ ਮੰਗਾਏ ਆ।
ਮੰਗਾਏ ਸੈਂਡਵਿਚ।
ਓਏ ਇਹਨੂੰ ਤੇ ਪਰੇ ਕਰ ਲਓ ਬਈ।
ਆ ਵਿੱਚ ਰੱਖ ਦੋ ਮਗਰ ਆ, ਮਗਰ ਡਿੱਗੀ ਖੋਲ ਕੇ ਰੱਖ ਦੇ।
ਜੱਟੋ, ਆ ਕੀ ਕਰਤਾ ਤੁਸੀਂ? ਇੱਕ ਮਿੰਟ, ਡਿੱਗੀ ਖੋਲ ਲਈਏ। ਲਿਆ ਵੀ ਲਿਆ, ਇਹਨੂੰ ਸੈੱਟ ਕਰੀਏ। ਚਲੋ ਵੀ ਡਨ ਆ ਕੰਮ ਆਪਣਾ।
ਚਲੋ ਵੀ ਮਿੱਤਰੋ,
ਇਹ ਧਰਮਕੋਟ ਪੜਾਉਂਦਾ ਰਿਹਾ ਸਾਨੂੰ।
ਕੀ ਹਾਲ ਹੋਈ ਜਾਨੇ ਪੁਲਿਸ?
ਗੱਲਬਾਤ
ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ।
ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ।
ਵਲੋਗ ਚੱਲਣ ਡਿਆ ਨਹੀਂ ਤੇ ਤੈਨੂੰ
ਕੀ ਆ, ਕੀ ਆ? ਗਾਣੀ ਆ, ਗਾਣੀ ਆ।
ਗਾਣੇ ਹੀ ਆ, ਗਾਣੇ ਹੀ ਆ।
ਗਾਣਾ ਹੀ ਆ, ਗਾਣਾ ਹੀ ਆ।
ਲੱਗ ਗਿਆ, ਲੱਗ ਗਿਆ, ਫਿਰ ਕੀ ਹੋ
ਹਾਂ ਲੱਗ ਲੱਗ ਗਏ
ਲੱਗ ਗਿਆ, ਲੱਗ ਗਿਆ, ਫਿਰ
ਗਿਆ, ਫਿਰ ਕੀ ਹੋਇਆ,
ਆ,
ਫਿਰ ਕੀ ਹੋ ਗਿਆ, ਫਿਰ ਕੀ ਹੋਇਆ?
ਫਿਰ ਕੀ ਹੋ ਗਿਆ?
ਗੁਲਾਬ ਹੀ ਆ, ਗੁਲਾਬ ਹੀ ਆ।
ਫਿਰ ਕੀ ਹੋ ਗਿਆ? ਫਿਰ ਤੇ ਅੱਗੋਂ
ਗੁਲਾਬ ਹੀ ਸਿੱਧੂ ਹੀ ਆ, ਸਿੱਧੀ ਸਿੱਧੀ ਆ।
ਸਿੱਧਾ ਹੀ ਆ, ਸਿੱਧਾ ਹੀ ਆ, ਸਿੱਧਾ ਹੀ ਆ।
ਫਿਰ
ਕੋਈ ਨਹੀਂ, ਗਾਤਾ,
ਗਾਤਾ ਗਾਤਾ, ਚਾਹ ਤੇ
ਮੂੰਹ ਚੋਂ ਗਾਲਾਂ ਹੀ ਆ,
ਗਾਤਾ,
ਚਾਹ ਤੇ ਬੁਲਾ ਲਿਆ, ਬੁਲਾ ਲਿਆ, ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ?
ਗਾਲਾਂ ਹੀ ਆ।
ਗਾਲਾਂ ਹੀ ਆ, ਗਾਲਾਂ ਹੀ ਆ। ਕਾਪੀਰਾਈਟ ਹੀ ਆ, ਕਾਪੀਰਾਈਟ।
ਹਾਂ,
ਫਿਰ ਕੀ ਹੋ ਗਿਆ?
ਆ ਗਿਆ, ਆ ਗਿਆ,
ਵੱਜ ਗਿਆ, ਵੱਜ ਗਿਆ,
ਫਿਰ ਕੀ ਹੋ ਗਿਆ?
ਆ ਗਿਆ।
ਕੋਈ ਨਹੀਂ, ਵੱਜ ਗਿਆ, ਕਾਪੀਰਾਈਟ ਹੀ ਆ, ਕੋਈ ਨਹੀਂ, ਕੋਈ ਨਹੀਂ।
ਦਲੀਲ ਹੀ ਆ।
ਲਓ ਜੀ, ਉਹਨਾਂ ਮਾੜੀ ਧੋਤੀ ਸੀ।
ਚਲੋ ਵੀ ਚੱਲੀਏ। ਓਕੇ, ਵਧੀਆ।
ਪਾਸ਼ ਮਾਰਤੀ ਸ਼ੀਸ਼ ਪਾਸ਼ ਵਾਲਾ।
ਤਈਆਂ ਤੂੰ ਪਹਿਲਾਂ ਇਹਨਾਂ ਨੂੰ ਗਾਲਾਂ ਕੱਢਣ ਲੱਗ ਪਿਆ। ਬਾਜੀ ਚਲੋ ਤੁਸੀਂ ਗੁੱਸਾ ਨਾ ਕਰਿਓ, ਵਲੋਗ ਵੇਖੋ, enjoy please,
Enjoy please.
enjoy yo yo man. ਚਲੋ ਚੱਲੀਏ।
Yo man.
ਚੰਗਾ ਭਲਾ ਉਹਨਾਂ ਨੇ ਸ਼ੀਸ਼ਾ ਸਾਫ਼ ਕੀਤਾ, ਫੇਰ ਪਾਣੀ ਪਾਤਾ ਜੀ।
ਨਹੀਂ, ਉਹ ਪਾਸ਼ ਵਾਲਾ ਕੱਪੜਾ ਮਾਰਦਾ ਬੱਬੀ ਉਹਨਾਂ ਨੇ।
ਉਹ ਨਹੀਂ ਯਾਰ, ਪਤਾ ਕੀ ਗੱਲ, ਅੱਜ ਹੈਗਾ ਨਾ, ਅੱਜ ਨਾ ਕੰਮ ਬੜਾ ਭੱਜੋ ਦੌੜੀ ਵਾਲਾ ਸੀ ਉਹਨਾਂ ਨੂੰ, ਵਾਹਵਾ ਗੱਡੀਆਂ ਆਈਆਂ ਸੀ, ਤਾਂ ਕਰਕੇ ਨਹੀਂ ਗੱਲ ਬਣੀ। ਉਹ ਵੇਖ ਲਾ, ਉਧਰਲਾ ਸ਼ੀਸ਼ਾ ਵੀ ਥੋੜਾ ਬਹੁਤ ਹੈ, ਥੋੜਾ ਬਹੁਤਾ ਇੱਧਰ ਨਹੀਂ ਦਿਖਣ ਡਿਆ ਵੀਡੀਓ 'ਚ, ਪਰ ਆ ਵੇਖ ਇੱਥੋਂ ਪਤਾ ਲੱਗਣ ਡਿਆ।
Chill baby.
ਚਿਲ ਚਿਲ ਬੇਬੀ।
ਬਾਕੀ ਆ ਥੋੜੀ ਸੀਟ ਅੱਗੇ ਕਰਨੀ ਪੈਣੀ ਆ, ਤੁਹਾਡਾ ਵੀ ਨਹੀਂ ਪੂਰਾ ਹੋਣ ਡਿਆ। ਇਹਨੂੰ ਤੂਫਾਨ ਕਹਿੰਦੇ ਆ ਨਾ, ਤੇ ਮੁੱਠੀਆਂ 'ਚ ਥੋੜੀ ਆਉਣਾ ਫਿਰ ਅਸੀਂ,
ਆਇਓ।
ਜੱਫਿਆਂ 'ਚ ਤੇ ਆ ਜਾਓਗੇ।
ਮੁੱਠੀਆਂ 'ਚ ਨਹੀਂ ਆਉਂਦੇ ਜੱਫੇ ਮਾਮਾ, ਇਹ ਨਹੀਂ ਗੱਲ ਹੈਗੀ, ਬੜੇ ਵਹਿਮ ਪਾਲੇ ਲੋਕਾਂ ਨੇ, ਉਹ ਗੱਲ ਨਹੀਂ ਹੈਗੀ। ਮੁੱਠੀਆਂ 'ਚ ਤੂਫਾਨ ਮਾਮਾ ਕਿੱਥੇ ਆ ਗਏ। ਤੇ ਆ ਬਾਕੀ ਚੱਲੀਏ,
ਅਜੇ ਵੀਰ ਨੂੰ ਤਾਂ ਮੈਨੂੰ ਜ਼ੁਕਾਮ ਲੱਗਾ ਸੀ ਤਾਂ ਚੁੱਪ ਆ।
ਜ਼ੁਕਾਮ ਲੱਗਾ ਵੀਰ ਉਹਨਾਂ ਨੂੰ।
ਉਹ ਮੌਸਮ ਇਦਾਂ ਦਾ, ਸਾਰਿਆਂ ਨੂੰ ਲੱਗਾ।
ਆਪਾਂ ਪਹਿਲਾਂ ਠੀਕ ਨਹੀਂ ਹੁਣ ਜੇ ਹੋ ਗਏ ਆ ਥੋੜਾ, ਠੰਡ ਜਦੋਂ ਵੱਧ ਗਈ ਸੀ ਇੱਕਦਮ ਹੀ ਪੰਗਾ ਜਿਹਾ ਪੈ ਗਿਆ ਸੀ। ਆ ਵੀਰ ਆਪਣਾ ਇੱਥੇ ਟਾਇਰ ਚੇਂਜ ਕਰਦਾ, ਇਹ ਵੀਰ ਪੈਸੇ ਬਹੁਤ ਲੈਂਦਾ ਪਰ ਠੀਕ ਆ।
ਨਹੀਂ ਪੈਸੇ ਲੈਂਦਾ ਵੀਰ।
ਕਿੰਨੇ ਪੈਸੇ ਲੈਂਦਾ ਵੀਰੇ?
ਵੀਰ ਜਿੰਨੇ ਬਣਦੇ ਉਹਨੇ ਦੇਈਦੇ,
ਬਣਦੇ ਕਿੰਨੇ ਆ
ਓਏ, ਸਟੀਅਰਿੰਗ ਬੜਾ ਤੜਕਾ ਇਸ ਪਾਸ਼ ਨਾਲ।
ਪੰਜਾਹ ਪੰਜਾਹ ਹੀ ਦੇਈਦੇ।
ਯਾਰ? ਪੰਜਾਹ ਰੁਪਏ ਬਣਦੇ ਆ, ਪਰ ਨਾ ਇਹ ਕਈ ਵਾਰੀ ਕਹਿ ਦਿੰਦਾ ਹੁੰਦਾ ਸੌ ਡੇਢ ਸੌ ਰੁਪਈਆ ਲੈ ਹੀ ਲੈਂਦਾ ਹੁੰਦਾ।
ਉਹ ਤੇ ਸਾਨੂੰ ਵੀ ਉਹਨੇ ਯਾਰ ਕਿਦਾਂ ਹੀ ਕਿਹਾ ਸੀ, ਡੇਢ ਸੌ ਦੇ ਦੋ।
ਹੂੰ
ਆਂਦਾ ਮੈਂ ਕਾਹਦੇ ਆਂਦਾ ਟਾਈਮ ਨਹੀਂ।
ਲਾਇਆ ਹਿਸਾਬ ਆ ਵੀ ਵੇਖੀਏ ਕਿੱਦਾਂ ਕਰਨਾ, ਕੀ ਹਿਸਾਬ ਕਿਤਾਬ ਆ। ਟਾਇਰ ਚੇਂਜ ਕਰਨਾ ਹੀ ਨਹੀਂ ਆਉਂਦਾ, ਬਾਕੀ ਸਾਰਾ ਕੰਮ ਆ ਗਿਆ।
ਹਾਂ,
ਟਾਇਰ ਟੂਰ ਚੇਂਜ ਕਰਨਾ, ਸਮਾਨ ਰੱਖਣਾ ਪੈਣਾ।
ਉਹ ਵੀ ਉਹ ਵੀ ਆਇਆ ਲਿਆ ਯ- ਯੰਤਰ ਜੇ ਲਿਆਓ, ਉਹ ਵੀ ਪਤਾ ਲੱਗ।
ਉਹ ਯੰਤਰ ਜੇ ਮਸ਼ੀਨ ਲੈ ਆਉਂਦੇ ਆ।
ਆਹ ਯਾਰ ਬਰੋ ਕੋਈ ਨਹੀਂ ਬਾਤ
ਹੂੰ ਇੱਥੋਂ ਤੇ ਅਸੀਂ ਚੱਲੇ ਆ ਹੁਣ ਪਿੰਡ ਵੱਲ।
ਐਨ ਭਾਲੀ ਆ।
ਤੇ ਵੀਰ ਹੋਈ ਜਾਣ ਡਿਆ, ਕੀ ਚੱਕਰ ਪੈ ਗਿਆ? ਤੇ ਗੱਲ ਵੀ ਅਸੀਂ ਚੱਲੇ ਆ ਪਿੰਡ, ਇੱਧਰ ਨੇੜੇ ਜਾਣਾ ਸੀ, ਪਿੰਡ ਚੱਲੇ ਆ ਹੁਣ।
ਤੈਨੂੰ ਪਤਾ ਹੀ ਆ।
ਤੇ ਪਿੰਡ ਜਾ ਕੇ ਅਸੀਂ ਆਵਾਂਗੇ ਮੋਟਰਸਾਈਕਲਾਂ ਤੇ ਹੁਣ। ਤੇ ਵੀਰ ਚੱਲਾ ਸੀ, ਵੀਰ ਗਿਆ ਸੀ ਦੁਕਾਨ ਤੇ, ਅੰਮਾ ਆਪਣੀਆਂ ਕੂਲਿਪਾਂ ਚੱਕ ਲਿਆ।
ਉਹ ਫਿਰ ਉਹ ਤੇਰਾ ਸਾਲਿਆ ਚੂਹੇ ਫੜਨੇ ਆ।
ਓਹੋ
ਗੱਡੀ ਵਿੱਚ ਚੂਹੇ ਭੱਜਦੇ ਆ।
ਯਾਰ, ਗਲਤ ਗੱਲ ਮੂੰਹ ਚੋਂ ਨਿਕਲ ਜਾਂਦੀ ਆ। ਮਾਊਸ ਮਾਊਸ।
ਸੋ ਬਾਬਿਓ, ਜੋ ਸਾਡਾ ਕੋਰਟਲੀ ਕੰਮ ਸੀ ਉਹ ਪੂਰਾ ਕਰਕੇ, ਗੱਡੀ ਵਾਸ਼ ਕਰਾ ਕੇ, ਖਾ ਪੀ ਕੇ ਹੁਣ ਆਪਾਂ ਪਿੰਡ ਆ ਗਏ। ਸੋ ਹੁਣ ਆਪਾਂ ਲੱਗੇ ਜੇ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਚੱਲੇ ਆਂ, ਡੇਰਾ ਬਾਬਾ ਨਾਨਕ। ਤੁਹਾਨੂੰ ਕਰਾਉਂਦੇ ਆ ਦਰਸ਼ਨ। ਸੋ ਇਸੇ ਕਰਕੇ ਥੋੜਾ ਛੋਟੀਆਂ ਛੋਟੀਆਂ ਕਲਿੱਪਾਂ ਹੀ ਲਾਵਾਂਗੇ। ਫੋਨ ਵੀ ਬੰਦ ਹੋਣ ਵਾਲਾ, ਸੋ ਥੋੜਾ ਚਿਰ ਘਰ ਬਹਿੰਦੇ ਆ, ਫਿਰ ਫੋਨ ਚਾਰਜ ਕਰਦੇ ਆ ਥੋੜਾ।
ਫੇਰ ਤੁਹਾਨੂੰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਜਿੱਦਾਂ ਕਿ ਬਾਬਿਓ ਤੁਸੀਂ ਜਾਣਦੇ ਹੋ, ਸਵੇਰ ਦੇ ਆਪਾਂ ਕਹਿਣ ਦੇ ਕਿ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਆ। ਸੋ ਸਾਡੇ ਕੋਲ ਜਾਇਆ ਨਹੀਂ ਜਾਣ ਡਿਆ, ਸੋ ਕੰਮਕਾਰ ਬਹੁਤ ਸੀ। ਸੋ ਹੁਣ ਅਸੀਂ ਜਾਣ ਡੇ ਆ। ਟਾਈਮ ਹੋ ਗਿਆ ਜੀ ਛੇ ਵੱਜ ਕੇ ਅੱਠ ਮਿੰਟ। ਹੁਣ ਅਸੀਂ ਗੁਰਦੁਆਰਾ ਸਾਹਿਬ ਚੱਲੇ ਆ। ਸੋ ਬਾਕੀ ਸਾਡੇ ਬੰਦੇ ਤੇ ਗੋਲੀ ਪਾ ਗਏ ਸਾਨੂੰ, ਆਹੋ ਹੀ ਜੇ ਅਸੀਂ ਤਿੰਨ ਜਾਣੇ ਆ, ਵੇਖ ਲਓ।
ਚੱਲੇ ਆ।
ਚੱਲੇ ਹੀ ਆ, ਚੱਲੇ ਹੀ ਆ। ਠੰਡ ਹੀ ਆ, ਧੁੰਦ ਹੀ ਆ, ਫਿਰ ਕੀ ਆ, ਫਿਰ ਕੀ ਆ, ਚਾਬੀ ਆਉਣੀ ਆ, ਡੱਬਾ ਹੀ ਆ, ਹੈਂਡਲ ਹੀ ਆ। ਬਸ ਚੱਲੇ ਆ ਗੁਰਦੁਆਰਾ ਸਾਹਿਬ ਜਾ ਕੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਠੰਡ ਬਹੁਤ ਹੋ ਗਈ ਜੇ, ਹੋ ਹੋ ਹੋ। ਤੇ ਵੇਖ ਲਓ ਧੁੰਦ ਹੁਣ ਤੋਂ ਪੈਣ ਡੈ ਪਈ ਆ, ਸੋ ਦੇਖਦਾ ਨਹੀਂ ਜ਼ਿਆਦਾ, ਪਰ ਧੁੰਦ ਪੈਣ ਡੈ ਪਈ। ਚਲੋ
ਲੋ ਵੀ ਮਿੱਤਰੋ, ਡੇਰੇ ਪਹੁੰਚ ਗਏ ਆ। ਤੁਹਾਨੂੰ ਗੁਰਦੁਆਰੇ ਜਾ ਕੇ ਮਿਲਦੇ ਆ। ਹੁਣ ਤੁਹਾਨੂੰ ਇਦਾਂ ਹੀ ਬਸ ਕੈਮਰਾ ਆਨ ਤੇ ਬਸ ਤੁਹਾਨੂੰ ਆਪਣਾ ਡੇਰੇ ਦਾ ਬਾਜ਼ਾਰ। ਸੱਜੇ ਮੋੜ ਤੇ ਸੱਜੇ, ਇਧਰੋਂ ਸੱਜੇ ਸਿੱਧਾ ਜਾਂਦੇ ਹੁਣ। ਲਓ ਜੀ, ਆਪਣਾ ਡੇਰਾ ਬਾਬਾ ਨਾਨਕ ਦਾ ਬਾਜ਼ਾਰ। ਬਹੁਤ
ਕੋਈ ਨਾ, ਉਧਰੋਂ ਦੀ ਵੀ ਜਾਵਾਂਗੇ।
ਲਾਈਟਾਂ ਲੁੱਟਾਂ ਲਾ ਦਿੱਤੀਆਂ ਤੇ ਆਪਾਂ ਜਾਣਾ ਗੁਰਦੁਆਰੇ ਦੀ ਬੈਕ ਸਾਈਡ ਤੇ ਪਿੱਛੋਂ ਦੀ। ਹੁਣ ਮੁੰਡਿਆ ਵੇਖ ਕੇ ਚੱਕੜ ਨਾ ਪਾ ਦੀ।
ਨਾ ਚਿੱਕੜ ਥਾਣੀ ਲੰਘਾਇਆ ਹੀ ਨਹੀਂ।
ਚਲੋ ਜੀ, ਪਹੁੰਚ ਗਏ ਗੁਰਦੁਆਰੇ। ਸਜਾਵਟ ਹੋਈ ਹੈ ਗੁਰਦੁਆਰੇ ਦੀ ਅੱਜ।
ਸੋ
ਗੱਡੀ ਆਪਣੀ ਜਗ੍ਹਾ ਤੇ ਜਾਂਦੇ ਵਿੱਚੋਂ ਦੀ।
ਸੋ ਸਾਡੀ ਵੀਆਈਪੀ ਪਾਰਕਿੰਗ ਆ।
ਲਾ ਦੇ ਇੱਥੇ।
ਕਿਆ ਨਹੀਂ ਕਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ।
ਬਾਕੀ ਤੁਹਾਨੂੰ ਕਰਾਉਂਦੇ ਆ ਅੰਦਰ ਦੇ ਦਰਸ਼ਨ ਵੀ ਗੁਰਦੁਆਰਾ ਸਾਹਿਬ ਦੇ।
ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਸ਼ਬਦ ਕਨੀਰੇ ਕਹੈ ਪੰਜੂਆ ਸਾਲ ਵਿੱਚ ਤਿੰਨ ਵਸਤੂ ਪਈ ਸਤ ਸੰਤੋਖ ਖਾਵੈ ਜੇ ਕੋ ਪੁੰਚੈ ਕਿਸ ਕਾਤੇ ਜਾਉ ਏ ਵਾਸਤੂ ਤਜੀ ਨ ਜਾਏ ਨਿਤ ਨਿਤ ਰਾਖਿਉ ਆਓ ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ ਰਾਖੇਗਾ ਖਾਲਸਾ ਆਖੀਐ। ਸੁਣਦਾ ਸੁਆਮੀ ਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ।
ਨਹੀਂ।
ਮਹਲਾ।
ਲੋ ਜੀ ਮੇਰੇ ਵੀਰੋ, ਦਰਸ਼ਨ ਕਰ ਲਿਆ ਆਪਾਂ ਹੁਣ ਹੁਣ ਆਪਾਂ ਚੱਲੇ ਆ ਘਰ ਨੂੰ ਤੇ ਬਾਕੀ ਤੁਹਾਨੂੰ ਫੇਰ ਮਿਲਾਂਗੇ ਹੁਣ ਕਿਸੇ ਹੋਰ ਨਵੇਂ ਵਲੋਗ ਦੇ ਵਿੱਚ। ਬਾਜ਼ਾਰ ਵਿਖਾ ਕੇ ਤੁਹਾਨੂੰ ਐਂਡਿੰਗ ਕਰ ਦਿੰਦੇ ਆ ਵਲੋਗ ਦੀ। ਬਸ ਹੁਣ ਇੱਕ ਵਾਰ ਤੁਸੀਂ ਕਰ ਲਓ ਦਰਸ਼ਨ।
ਚਲੋ ਵੀ ਮਿੱਤਰੋ, ਫਿਰ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤੇ ਅਸੀਂ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਅਰਦਾਸ ਬੇਨਤੀ ਜੋ ਵੀ ਆ ਕਰਕੇ ਆਪਣੀ, ਤੇ ਇੱਥੋਂ ਤੁਰ ਪਏ ਆ। ਬਾਕੀ ਆ ਹੈਗਾ ਡੇਰਾ ਬਾਬਾ ਨਾਨਕ ਦਾ ਬਾਜ਼ਾਰ। ਤੇ ਬਾਕੀ ਅਸੀਂ ਗੱਲਾਂ ਬਾਤਾਂ ਕਰਾਂਗੇ ਅਗਲੇ ਵਲੌਗ ਦੇ ਵਿੱਚ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵਲੌਗ ਦੇ ਵਿੱਚ ਕਿਹੜੀ ਕਲਿੱਪ ਜ਼ਿਆਦਾ ਵਧੀਆ ਲੱਗੀ ਆ। ਤੇ ਹੋਰ ਫਿਰ ਬਾਕੀ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤਦ ਤੱਕ ਵਾਸਤੇ ਬਾਏ ਬਾਏ, ਟਾਟਾ, ਸ਼ੁਭ ਰਾਤਰੀ।